ਇੱਕ ਦਿਨ ਵਧੀਆ ਸੀ ਯਾਰ। 12 ਵਜੇ ਥੋੜ੍ਹੀ ਹੋਈ ਗਰਮੀ, ਤੇ ਇਹਨਾਂ ਸਹੀ ਹੈ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ ਜੀ? ਵਧੀਆ ਜੀ। ਤੁਸੀਂ ਕਹਿਣਾ ਪਤਾ ਨਹੀਂ ਅੱਜ ਤਿੰਨ ਚਾਰ ਵਾਰੀ ਲਾਈਵ ਹੋ ਗਿਆ ਤੇ ਮੈਂ ਆਪੇ ਹੁੰਨਾ ਪਿਆ ਵਾਂ। ਆਪਾਂ ਚੈਨਲ ਨਵਾਂ ਬਣਾਇਆ ਕਰਕੇ ਲਾਈਵ ਹੁੰਨੇ ਪਏ ਆ। ਹੋਰ ਸੁਣਾਓ, ਵਧੀਆ, ਘੈਂਟ, ਓਕੇ ਆ। ਤੇ ਮੈਂ ਲਾਈਵ ਹੋਇਆ ਵਾਂ ਤੇ ਆਪਾਂ ਸ਼ਾਮ ਨੂੰ ਫੇਰ ਹੋਣਾ ਇੱਕ ਵਾਰੀ ਤੇ ਆਪਾਂ ਫਿਰ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਠੀਕ ਆ ਜੀ। ਦੇਖੋ, ਕੰਮ ਚੱਲਦਾ ਪਿਆ ਆਪਣਾ। ਬਾਬਾ ਮਿਸਤਰੀ, ਬਾਬਾ ਮਿਸਤਰੀ।
ਉਹ ਚੀਮੇ ਦੀ ਕੋਠੀ ਆ। ਸਾਰੇ ਕਹ ਉਹ ਚੀਮੇ ਦੀ ਕੋਠੀ ਆ।
ਇੱਥੇ ਕਬੂਤਰ ਬਹਿੰਦੇ।
ਉੱਥੇ ਕਬੂਤਰ ਬਹਿੰਦੇ ਆ।
ਆ ਜਾਂਦਾ ਮੋਟਾ ਮਿਸਤਰੀ। ਹਾਂ, ਲੈ ਤਾਂ ਕੰਮ ਵੀ ਕਰੀਦਾ, ਨਾਲ ਇਹ ਵੀ ਕੰਮ ਕਰੀਦੇ ਆ ਅਸੀਂ। ਇੰਜੋਏ ਵੀ ਕਰੀਦਾ ਦੱਬ ਕੇ।
ਆਹ ਮੋਟਰ ਵਾਲਾ।
ਚੱਕ ਵੀ ਪਾਲਾ ਲੱਗਾ ਹੈ, ਲੱਗਦਾ ਕੱਢੂਗਾ ਵੱਟ ਅੱਜ। ਜਾਂ ਤਾਂ ਪਾਲਾ ਵਿੰਗਾ ਹੋਊ ਜਾਂ ਧਾਰਾਂ ਵਿੰਗੀਆਂ ਹੋਣਗੀਆਂ।
ਓਏ, ਓਏ। ਓ ਲਵ, ਓਏ ਆਹ ਫੱਟੀ ਫੜਾ ਇੱਕ 5 ਫੁੱਟ ਦੀ। ਆਹ ਫੱਟੀ ਫੜਾ 5 ਫੁੱਟ ਦੀ।
ਦੇਖ ਵੀ ਨਜ਼ਾਰਾ ਦੇਖੋ, ਇਹ ਹੈਗਾ ਵਾ, ਦੇਖੋ ਜੀ ਵਾਤਾਵਰਨ। ਤੇ ਇਸ ਲੋਕੇਸ਼ਨ ਤੇ ਆ ਜਿਹੜੀ ਇਹ ਹੈਗੀ ਆ ਪੁੱਡਾ ਕਲੋਨੀ।
ਇਹ ਹੈਗਾ ਰੌਣਕ ਮੇਲਾ, ਰੌਣਕ ਮੇਲਾ। ਵੀਡੀਓ ਨੂੰ ਸ਼ੇਅਰ ਕਰੀ ਜਾਓ ਬਾਈ, ਜਿਹੜਾ ਵੀ ਆਈ ਜਾਂਦਾ ਦੇਖੀ ਜਾਂਦਾ ਵਾ, ਤੇ ਵੀਡੀਓ ਨੂੰ ਸ਼ੇਅਰ ਕਰੀ ਚੱਲੋ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਲੋਕੇਸ਼ਨ ਤੇ ਕਿੰਨਾ ਸੋਹਣਾ ਲੱਗਦਾ ਵਾ।
ਓਏ ਓਏ, ਉਹ ਨਾ ਚਾ ਨਾ। ਭਗਤ ਨਾ ਆਪਣਾ ਹੱਥ ਲਗਾ।